ਤੇ ਹੁਣ ਥੱਪੜ ਦਿਵਸ ਦੋ ਵਾਰ ਆਇਆ ਕਰੂਗਾ, ਇੱਕ ਛੇ ਛੇ ਨੂੰ ਜਿਹੜਾ ਇਸ ਬਾਂਦਰੀ ਦੇ ਪਿਆ। ਤੇ ਮੈਂ ਤਾਂ ਇਸ ਕੰਗਣਾ ਰਣੌਤ ਨੂੰ ਜਿਹੜਾ ਥੱਪੜ ਪਿਆ ਉਹਦੀ ਮਤਲਬ ਮੈਂ ਤਾਂ ਖੁਸ਼ ਹਾਂ। ਇਸ ਫਤਿਹਗੜ੍ਹ ਸਾਹਿਬ ਦਾ ਇੱਕ ਪਿੰਡ ਪਾਣੀ ਤੋਂ ਖਤਮ ਹੋ ਗਿਆ। ਪਹਿਲਾਂ ਰੋਪੜ ਜ਼ਿਲ੍ਹੇ ਦੇ ਦੋ ਪਿੰਡਾਂ 'ਚ ਪਾਣੀ ਖਤਮ ਹੋ ਗਿਆ ਸੀ। ਸਾਡੇ ਨਾਲ ਹਰ ਵਾਰੀ ਧੱਕਾ ਹੁੰਦਾ, ਉਹਨੂੰ ਪੰਜਾਬ ਵਾਲੇ ਪਾਸੇ ਆ ਕੇ ਮਾਰ ਕੇ ਗਏ ਆ ਖੱਟਰ ਦੇ ਗੁੰਡੇ ਚਾਹੇ ਆਰਐਸਐਸ ਦੇ ਗੁੰਡੇ। ਤੇ ਭਗਵੰਤ ਮਾਨ ਵੈਸੇ ਹੀ ਮਰਿਆ ਹੋਇਆ, ਨਹੀਂ ਤਾਂ ਇਹਦਾ ਫਰਜ਼ ਸੀ ਉਹਨਾਂ ਦੇ ਸੀਐਮ ਤੇ ਨਾ ਉਹਨਾਂ ਦੇ ਗ੍ਰਹਿ ਮੰਤਰੀ ਤੇ ਤਿੰਨ ਸੌ ਦੋ ਦੀ ਧਾਰਾ ਲਾਉਂਦਾ। ਕਰਨੀ ਤੇ ਕਹਿਣੀ 'ਚ ਬੜਾ ਫਰਕ ਹੁੰਦਾ। ਇਹ ਤਾਂ ਜ਼ੀਰੋ ਤੇਰਾਂ ਵੀ ਕਹਿੰਦਾ ਸੀ ਉਹ ਹੋ ਗਈਆਂ। ਇਹ ਹਰ ਗੱਲ 'ਚ ਝੂਠ ਮਾਰਦਾ। ਇਹ ਤਾਂ ਕਹਿੰਦਾ
ਥੱਪੜ ਮਾਰਿਆ ਗਿਆ ਕੁਲਵਿੰਦਰ ਕੌਰ ਵੱਲੋਂ, ਤਾਂ ਉਸ ਨੂੰ ਲੈ ਕੇ ਜੋ ਮਾਮਲਾ ਭਖਿਆ ਹੋਇਆ, ਕੁਲਵਿੰਦਰ ਕੌਰ ਤੇ ਵੱਖ-ਵੱਖ ਧਾਰਾਵਾਂ ਲਗਾ ਕੇ ਜਿਹੜਾ ਪਰਚਾ ਦਰਜ ਕੀਤਾ ਗਿਆ, ਐਫ ਆਈ ਆਰ ਦਰਜ ਕੀਤੀ ਗਈ ਆ, ਤਾਂ ਕਿਸਾਨ ਜਥੇਬੰਦੀਆਂ ਵੱਲੋਂ ਵੀ ਵੱਖ-ਵੱਖ ਐਲਾਨ ਕੀਤੇ ਜਾ ਰਹੇ ਆ, ਤਾਂ ਹੋਰ ਵੀ ਜਿਹੜੇ ਲੋਕ ਨੇ, ਆਮ ਲੋਕ ਵੀ ਆ ਜਿਹੜੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆ ਰਹੇ ਆ। ਗੱਲਬਾਤ ਕਰਾਂਗੇ, ਭੈਣ ਸਾਡੇ ਨਾਲ ਮੌਜੂਦ ਨੇ। ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ, ਕੰਗਣਾ ਰਣੌਤ ਦੇ ਜੋ ਥੱਪੜ ਮਾਰੇ ਆ ਤਾਂ ਉਸ ਨੂੰ ਲੈ ਕੇ ਜਿਹੜਾ ਮਾਮਲਾ ਭਖਿਆ ਹੋਇਆ, ਤੁਸੀਂ ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਮੈਂ ਤਾਂ ਜੀ ਕੰਗਣਾ ਰਣੌਤ ਦੇ ਜਿਹੜਾ ਥੱਪੜ ਵੱਜਿਆ ਉਹਦੇ ਨਾਲ ਬਹੁਤ ਸਹਿਮਤ ਹਾਂ। ਇਸ ਔਰਤ ਦਾ ਮੂੰਹ ਬੜਾ ਪਾਟਿਆ ਹੋਇਆ। ਜਦੋਂ ਪਿਛਲੇ ਦਿਨੀ ਕਿਸਾਨ ਅੰਦੋਲਨ ਚੱਲਿਆ, ਸਾਢੇ ਸੱਤ ਸਾਢੇ ਸੱਤ ਸੌ ਦੇ ਕਰੀਬ ਕਿਸਾਨ ਸ਼ਹੀਦ ਹੋ ਗਏ। ਸਾਡੀਆਂ ਬੀਬੀਆਂ ਭੈਣਾਂ ਬੈਠੀਆਂ ਸੀ ਸੜਕਾਂ 'ਤੇ, ਬੜੀ ਠੰਡ ਸੀ, ਕੋਹਰਾ ਪੈ ਰਿਹਾ ਸੀ, ਤਾਂ ਇਸ ਔਰਤ ਦਾ ਬਿਆਨ ਆਇਆ ਕਿ ਸੌ ਸੌ ਰੁਪਏ ਦੇ ਕਿਰਾਏ 'ਤੇ ਆਈਆਂ। ਇਹਦਾ ਮੂੰਹ ਬੜਾ ਪਾਟਿਆ ਹੋਇਆ, ਇਹਦੀ ਕਿਸੇ ਨਾਲ ਨਹੀਂ ਬਣਦੀ, ਆਪਦੀ ਫਿਲਮ ਇੰਡਸਟਰੀ ਨਾਲ ਨਹੀਂ ਬਣਦੀ। ਜੇ ਕੋਈ ਸਾਡੇ ਪੰਜਾਬੀ ਕ੍ਰਿਕਟਰ ਹੈ ਜਾਂ ਸਾਡੇ ਪੰਜਾਬੀ ਗਾਇਕ, ਉਹਨਾਂ ਨੂੰ ਟਰੋਲ ਕਰਦੀ ਹੈ, ਕਦੇ ਸਿੱਧੂ ਮੂਸੇਵਾਲੇ ਨੂੰ ਟਰੋਲ ਕਰਦੀ ਹੈ, ਕਦੇ ਕਦੇ ਦਲ ਦਲਜੀਤ ਦੋਸਾਂਝ ਨੂੰ। ਇੱਕ ਸਾਡਾ ਮੁੰਡਾ ਕ੍ਰਿਕਟ ਖੇਡਦਾ ਸੀ ਅਰਸ਼ਦੀਪ। ਮਤਲਬ ਇਹ ਕਿਸੇ ਦੀ ਵੀ ਮਿੱਤਰ ਨਹੀਂ, ਖਾਸ ਕਰਕੇ ਸਾਡੀ ਤਾਂ ਸਿੱਖਾਂ ਦੀ ਤਾਂ ਪਤਾ ਨਹੀਂ ਕਿਉਂ ਦੁਸ਼ਮਣ ਬਣੀ ਹੋਈ ਹੈ। ਤੇ ਮੈਂ ਤਾਂ ਬੜੀ ਸਹਿਮਤ ਹਾਂ। ਮੈਂ ਉਸ ਲੜਕੀ ਕੁਲਵਿੰਦਰ ਕੌਰ ਨੂੰ, ਸਾਡੀ ਬੇਟੀ ਹੈ, ਉਹਨੂੰ ਸਲਿਊਟ ਕਰਦੀ ਹਾਂ, ਉਹਦੇ ਮਾਪਿਆਂ ਨੂੰ ਸਲਿਊਟ ਜਿਨ੍ਹਾਂ ਨੇ ਐਡੀ ਬਹਾਦਰ ਸ਼ੇਰਨੀ ਨੂੰ ਜਨਮ ਦਿੱਤਾ। ਮੈਂ ਤਾਂ ਉਸ ਕੁੜੀ ਨੂੰ ਸ਼ਾਬਾਸ਼ ਭੇਜਦੀ ਹਾਂ ਵੀ ਅਸ਼ਕੇ ਬੱਚੀਏ ਤੂੰ ਰੱਖ ਵਿਖਾਈ। ਗੱਲ ਇੰਜ ਵਾਪਰੀ, ਉਹ ਲੜਕੀ ਡਿਊਟੀ ਹੈ ਚੰਡੀਗੜ੍ਹ ਏਅਰਪੋਰਟ 'ਤੇ, ਜਦੋਂ ਮਤਲਬ ਸਿਕਿਉਰਿਟੀ ਚੈੱਕ ਹੁੰਦੀ ਹੈ, ਉਹਨੇ ਇਹੀ ਕਿਹਾ ਕੰਗਨਾ ਰਣੌਤ ਨੂੰ ਵੀ ਇਸ ਟਰੇ 'ਚ ਤੂੰ ਆਪਦਾ ਮੋਬਾਇਲ ਰੱਖ ਦੇ ਵੀ ਸਕੈਨਰ 'ਚੋਂ ਲੰਘਣਾ। ਉਹ ਇੰਨੇ ਗਲਤੀ ਉਹਦੇ ਨਾਲ ਬਹਿਸਾ ਬਾਸੀ ਕਰਨ ਲੱਗ ਗਈ। ਨੇਮ ਪਲੇਟ ਵੇਖ ਕੇ ਕਹਿੰਦੀ ਕੌਰ ਖਾਲਿਸਤਾਨੀ, ਤਾਂ ਉਹਨੂੰ ਗੁੱਸਾ ਆ ਗਿਆ। ਉਹ ਕਹਿੰਦੀ ਤੂੰ ਪਹਿਲਾਂ ਵੀ ਬੜੀ ਬਕਵਾਸ ਮਾਰਦੀ ਰਹੀ ਹੈ। ਇਸ ਗੱਲ ਕਰਕੇ ਪਹਿਲਾਂ ਇਹਨੇ ਭੜਕਾਇਆ ਉਸ ਬੱਚੀ 'ਤੇ, ਭਾਵੇਂ ਤਿੰਨ ਸੌ ਤੇਈ ਤੇ ਤਿੰਨ ਸੌ ਇਕਤਾਲੀ ਧਾਰਾ ਲੱਗ ਗਈ, ਪਰ ਅਸੀਂ ਕੋਈ ਪਰਵਾਹ ਮੰਨਣ ਵਾਲਿਆਂ 'ਚੋਂ ਹੈ ਨਹੀਂ। ਉਸ ਬੱਚੀ ਨੂੰ ਤਾਂ ਲੋਕਾਂ ਨੇ ਹੱਥਾਂ 'ਤੇ ਚੱਕ ਲਿਆ। ਸਾਰੇ ਸਿੱਖ ਜਗਤ, ਸਾਰੇ ਪੰਜਾਬ ਵਿੱਚ ਉਸ ਬੱਚੀ ਲਈ ਪ੍ਰਾਊਡ ਫੀਲ ਕੀਤਾ ਜਾ ਰਿਹਾ। ਮੈਂ ਉਸ ਬੱਚੀ ਨਾਲ ਸਹਿਮਤ ਹਾਂ ਤੇ ਕੰਗਨਾ ਰਣੌਤ ਨੂੰ ਤਾਂ ਸਿਆਣੀ ਬਣ ਜਾਣਾ ਚਾਹੀਦਾ। ਅੱਜ ਤਾਂ ਇੱਕ ਥਾਂ 'ਤੇ ਬੇਇੱਜ਼ਤੀ ਹੋਈ ਹੈ, ਇਹਦੀ ਥਾਂ ਥਾਂ 'ਤੇ ਬੇਇੱਜ਼ਤੀ ਹੁੰਦੀ ਹੈ। ਕੱਲ੍ਹ ਮੈਂ ਵੇਖ ਰਹੀ ਸੀ ਆਪਣੇ ਮਤਲਬ ਫੇਸਬੁੱਕ 'ਤੇ, ਉਹ ਕਹਿੰਦੇ ਵੀ ਪਹਿਲਾਂ ਵੀ ਚੰਡੀਗੜ੍ਹ 'ਚ ਇਹਨੂੰ ਔਰਤਾਂ ਨੇ ਘੇਰਿਆ ਸੀ, ਕਿਸਾਨ ਬੀਬੀਆਂ ਨੇ, ਉਹਨਾਂ ਤੋਂ ਵੀ ਮਾਫੀ ਮੰਗ ਕੇ ਨਿਕਲੀ ਸੀ ਇਹ। ਇਹਦਾ ਕਿਰਦਾਰ ਹੀ ਐਵੇਂ ਦਾ ਬਣ ਚੁੱਕਿਆ, ਇਹਦੀ ਕਿਸੇ ਨਾਲ ਨਹੀਂ ਬਣਦੀ। ਕਦੇ ਫਿਲਮ ਇੰਡਸਟਰੀ ਹੈ ਜਾਂ ਕੋਈ ਮਤਲਬ ਪੰਜਾਬੀ ਗਾਇਕ ਹੈ, ਸਿੱਖ ਹੈ, ਹਰ ਇੱਕ ਨੂੰ ਟਰੋਲ ਕਰਦੀ ਹੈ ਇਹ।
ਤਾਂ ਦੂਜੇ ਪਾਸੇ ਲੋਕ ਵੀ ਵੱਡੇ ਪੱਧਰ ਤੇ ਆ ਰਹੇ ਨੇ, ਕਿਸਾਨ ਜਥੇਬੰਦੀਆਂ ਵੀ ਵੱਡੇ ਪੱਧਰ ਤੇ ਆ ਰਹੀਆਂ ਨੇ। ਚਾਹੇ ਕੁਲਵਿੰਦਰ ਕੌਰ ਉੱਪਰ ਪਰਚਾ ਦਰਜ ਹੋ ਗਿਆ, ਕਿਸਾਨ ਜਥੇਬੰਦੀਆਂ ਕੱਲ੍ਹ ਰੁਲਦੂ ਮਾਨਸਾ ਦਾ ਵੀ ਬਿਆਨ ਆਉਂਦਾ ਕਿ ਚਾਹੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਵੇ। ਲੋਕ ਬੜੇ ਉਤਾਵਲੇ ਹੋ ਗਏ ਨੇ, ਕਹਿੰਦੇ ਕਿ ਇਹਨਾਂ ਨੂੰ ਜਿਮਨੀ ਚੋਣ ਦੇ ਵਿੱਚ ਉਤਾਰ ਦੇਵਾਂਗੇ, ਐਮ ਐਲ ਏ ਦੀ ਜਿਹੜੀ ਇਲੈਕਸ਼ਨ ਆ ਉਹ ਲੜਾਵਾਂਗੇ।
ਕੋਈ ਐਡੀ ਵੱਡੀ ਧਾਰਾ ਨਹੀਂ ਹੈਗੀ, ਨਾ ਉਹ ਕੁੜੀ ਪਰਵਾਹ ਮੰਨਣ ਵਾਲੀ ਹੈ। ਉਹਦੇ ਪਰਿਵਾਰ ਦੇ ਵੀ ਬਿਆਨ ਸਾਹਮਣੇ ਆਏ, ਉਹਦੇ ਪਿਤਾ ਜੀ, ਮਾਤਾ ਜੀ, ਉਹਦੇ ਪਿਤਾ ਜੀ ਉਹਦੇ ਜਿਹੜੇ ਮਤਲਬ ਤਾਏ ਚਾਚੇ ਨੇ ਫੌਜ 'ਚ ਕੈਪਟਨ ਰਹੇ ਨੇ। ਬਹੁਤ ਵਧੀਆ ਪਰਿਵਾਰ ਦੀ ਬੱਚੀ ਹੈ, ਸਿੱਖ ਮਾਈਂਡਡ ਫੈਮਿਲੀ ਉਹਨਾਂ ਦੀ ਸਾਰੀ, ਉਹ ਪਰਵਾਹ ਮੰਨਣ ਵਾਲਿਆਂ 'ਚੋਂ ਨਹੀਂ। ਇੰਨੀ ਤਾਂ ਵੱਡੀ ਕੋਈ ਹੈ ਹੀ ਨਹੀਂ, ਤਿੰਨ ਸੌ ਤੇਈ ਅਤੇ ਤਿੰਨ ਸੌ ਇਕਤਾਲੀ ਧਾਰਾ ਇਹ ਤਾਂ ਮਤਲਬ ਅਵੇਲੇਬਲ ਨੇ, ਇੱਕ ਬੇਲੇਬਲ ਅਫੈਂਸ ਹੈ। ਅਤੇ ਉਸ ਬੱਚੀ ਨੂੰ ਤਾਂ ਸਾਰੇ ਮਤਲਬ ਜਗਤ ਨੇ, ਸੰਸਾਰ ਨੇ ਹੱਥਾਂ 'ਤੇ ਚੱਕ ਲਿਆ। ਕੋਈ ਮੇਰੇ ਵੀਰ ਹੈ, ਉਹਨਾਂ ਨੇ ਕੈਨੇਡਾ ਤੋਂ ਪੰਜ ਲੱਖ ਰੁਪਏ ਭੇਜੇ, ਇੱਕ ਬਹੁਤ ਵੱਡੇ ਆਪਣੇ ਵਕੀਲ ਸਾਹਿਬ ਨੇ, ਉਹਨਾਂ ਨੇ ਕਿਹਾ ਸੀ ਉਹਨਾਂ ਕੇਸ ਲੜਾਂਗੇ। ਉਹ ਐਡੀ ਕੋਈ ਗੱਲ ਨਹੀਂ ਹੈਗੀ। ਠੀਕ ਹੈ, ਸ਼ਾਬਾਸ਼ ਹੈ ਭਾਈ, ਕਿਸਾਨ ਜਥੇਬੰਦੀਆਂ ਨੂੰ ਨਿੱਤਰਨਾ ਚਾਹੀਦਾ ਮੈਦਾਨ 'ਚ ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਨਾਲ ਇਹ ਘਟਨਾ ਨਾ ਵਾਪਰੇ। ਪਰ ਉਸ ਬੱਚੀ ਨੇ ਜੋ ਕੀਤਾ, ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ। ਸਾਡੇ ਸਿੱਖਾਂ ਦੇ ਮਸ਼ਹੂਰ ਹੈ ਕਿ ਪਹਿਲਾਂ ਭਾਈ ਹਵਾਰਾ ਜੀ ਦਾ ਥੱਪੜ ਗਿਆਰਾਂ ਗਿਆਰਾਂ ਨੂੰ ਨਿਸ਼ਾਂਤ ਬਾਂਦਰ ਦੇ ਮਾਰਿਆ ਸੀ, ਅਤੇ ਹੁਣ ਥੱਪੜ ਦਿਵਸ ਦੋ ਵਾਰ ਆਇਆ ਕਰੂਗਾ, ਇੱਕ ਛੇ ਛੇ ਨੂੰ ਜਿਹੜਾ ਇਸ ਬਾਂਦਰੀ ਦੇ ਪਿਆ। ਅਤੇ ਮੈਂ ਤਾਂ ਇਸ ਕੰਗਣਾ ਰਣੌਤ ਨੂੰ ਜਿਹੜਾ ਥੱਪੜ ਪਿਆ ਉਹਦੀ ਮਤਲਬ ਮੈਂ ਤਾਂ ਖੁਸ਼ ਹਾਂ, ਇਸ ਨਾਲ ਐਂ ਹੋਣਾ ਚਾਹੀਦਾ। ਅਤੇ ਉਸ ਬੱਚੀ ਲਈ ਮੈਂ ਪ੍ਰਾਊਡ ਫੀਲ ਕਰ ਰਹੀ ਹਾਂ ਕਿ ਸਾਡੀ ਉਸ ਬੱਚੀ ਨੇ ਮਾਈ ਭਾਗੋ ਬਣ ਕੇ ਦਿਖਾਇਆ। ਸਾਡੀਆਂ ਬੱਚੀਆਂ ਸ਼ੇਰਨੀਆਂ, ਮਾਈ ਭਾਗੋ ਦੀਆਂ ਵੰਸ਼ਜ ਹੈ, ਬੀਬੀ ਸ਼ਰਨ ਕੌਰ ਹੈ। ਅਸੀਂ ਬੜਾ ਪ੍ਰਾਊਡ ਫੀਲ ਕਰ ਰਹੇ ਹਾਂ। ਜਿੰਨੀ ਵੀ ਮੈਂ ਫੇਸਬੁੱਕ ਵੇਖੀ ਹੈ ਸਾਰੀ, ਮਤਲਬ ਉਸ ਬੱਚੀ ਦੇ ਨਾਜ਼ ਹੀ ਕਰ ਰਿਹਾ ਸਾਰਾ ਸੰਸਾਰ ਕਿ ਉਸ ਬੱਚੀ ਨੇ ਆਪਦੀ ਅਣਖ ਰੱਖ ਵਿਖਾਈ। ਇਹ ਸਾਡੀਆਂ ਮਾਵਾਂ ਭੈਣਾਂ ਨੂੰ ਗਲਤ ਬੋਲਦੀ ਹੈ, ਇਹਦਾ ਮੂੰਹ ਪਾਟਿਆ ਹੋਇਆ, ਇਹਦੇ ਲਈ ਇਹ ਹੋਣਾ ਹੀ ਚਾਹੀਦਾ ਸੀ।
ਕੁਲਵਿੰਦਰ ਕੌਰ ਤੇ ਬੜੀ ਜਲਦੀ ਦੇ ਨਾਲ ਕਾਰਵਾਈ ਕਰ ਦਿੱਤੀ ਗਈ ਹੈ। ਤਾਂ ਜੇਕਰ ਕਿਸਾਨ ਸ਼ਹੀਦ ਹੋਏ ਕਿਸਾਨੀ ਅੰਦੋਲਨ ਦੇ ਵਿੱਚ, ਗੱਡੀਆਂ ਤੱਕ ਚੜ੍ਹਾ ਦਿੱਤੀਆਂ ਗਈਆਂ ਭਾਜਪਾ ਦੇ ਐਮ ਐਲ ਏਆਂ ਦੇ ਜਿਹੜੇ ਮੁੰਡਿਆਂ ਤੋਂ ਜਿਹੜੀਆਂ ਗੱਡੀਆਂ ਚੜ੍ਹਾਈਆਂ ਗਈਆਂ, ਉਦੋਂ ਉਹਨਾਂ ਉੱਪਰ ਕਾਰਵਾਈ ਨਹੀਂ ਹੋਈ, ਪਰ ਕੁਲਵਿੰਦਰ ਕੌਰ ਉੱਪਰ ਬੜੀ ਜਲਦੀ ਕਾਰਵਾਈ ਕਰ ਦਿੱਤੀ ਜਾਂਦੀ।
ਇਸ ਕੰਗਣਾ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੀ ਹਾਂ, ਜਦੋਂ ਮਣੀਪੁਰ ਅੱਗ ਲੱਗੀ ਪਈ ਸੀ, ਹਿੰਸਾ ਦਾ ਇੰਨਾ ਦੌਰ ਸੀ, ਬੀਬੀਆਂ ਔਰਤਾਂ ਨੂੰ ਨੰਗਾ ਤੋਰਿਆ ਜਾ ਰਿਹਾ ਸੀ, ਫੌਜ ਦੇ ਜਨਰਲ ਦੀ ਬੇਟੀ ਸੀ ਉਹ ਜਿਹਨੂੰ ਨੰਗਾ ਤੋਰਿਆ, ਉਦੋਂ ਤਾਂ ਇਹਨੇ ਕਿਹਾ ਨਹੀਂ ਅੱਤਵਾਦ ਆ ਗਿਆ, ਉਦੋਂ ਤੈਨੂੰ ਸ਼ਰਮ ਨਹੀਂ ਆਈ, ਨਾ ਇਹਨੇ ਕੋਈ ਬਿਆਨ ਦਿੱਤਾ। ਇਹ ਕਾਂਗਰਸ ਦੀ, ਸੌਰੀ ਭਾਜਪਾ ਦੀ ਇਹ ਆਪ ਪੇਡ ਹੈ। ਇਹ ਜਿਵੇਂ ਆਪ ਪੈਸੇ ਲੈ ਕੇ ਐਕਟਿੰਗ ਕਰਦੀ ਉਵੇਂ ਸਾਡੀ ਕਿਸਾਨ ਬੀਬੀਆਂ ਨੂੰ ਕਿਹਾ ਇਹਨੇ। ਹੁਣ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਕਿਸਾਨੀ ਅੰਦੋਲਨ 'ਚ ਯੂਪੀ 'ਚ ਜਿਹੜਾ ਇਹਨਾਂ ਦਾ ਭਾਜਪਾ ਵਾਲਿਆਂ ਦਾ ਕੋਈ ਮਿਨਿਸਟਰ ਸੀ, ਉਹਦੇ ਬੇਟੇ ਨੇ ਕਿਸਾਨਾਂ ਉੱਪਰ ਫੋਰਚੂਨਰ ਚੜ੍ਹਾਤੀ, ਕੋਈ ਅੱਜ ਤੱਕ ਨਿਆਂ ਮਿਲਿਆ? ਇਹ ਮਤਲਬ ਹਰ ਇੱਕ ਲਈ ਮੈਂ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਇਹ ਆਪਣੀ ਭਾਰਤੀ ਜਨਤਾ ਪਾਰਟੀ ਹੈ, ਇਹਦੇ ਰਾਜ ਵਿੱਚ ਘੱਟ ਗਿਣਤੀਆਂ ਸੇਫ ਨਹੀਂ। ਹੁਣ ਪਿਛਲੇ ਦਿਨੀ ਸ਼ੁਭਕਰਨ ਸੀ ਸਾਡਾ ਬੱਚਾ ਕਿਸਾਨੀ ਅੰਦੋਲਨ 'ਚ, ਉਹਨੂੰ ਪੰਜਾਬ ਵਾਲੇ ਪਾਸੇ ਆ ਕੇ ਮਾਰ ਕੇ ਗਏ ਆ ਖੱਟਰ ਦੇ ਗੁੰਡੇ, ਚਾਹੇ ਆਰ ਐਸ ਐਸ ਦੇ ਗੁੰਡੇ। ਅਤੇ ਭਗਵੰਤ ਮਾਨ ਵੈਸੇ ਹੀ ਮਰਿਆ ਹੋਇਆ, ਨਹੀਂ ਤਾਂ ਇਹਦਾ ਫਰਜ਼ ਸੀ ਉਹਨਾਂ ਦੇ ਸੀ ਐਮ 'ਤੇ ਨਾ ਉਹਨਾਂ ਦੇ ਗ੍ਰਹਿ ਮੰਤਰੀ 'ਤੇ ਤਿੰਨ ਸੌ ਦੋ ਦੀ ਧਾਰਾ ਲਾਉਂਦਾ। ਸਾਡੇ ਵਾਲੇ ਪਾਸੇ ਆ ਕੇ ਸ਼ੁਭਕਰਨ ਨੂੰ ਮਾਰ ਕੇ ਗਏ ਆ, ਸਾਡੇ ਵਾਲੇ ਪੰਜਾਬ ਵਾਲੇ ਪਾਸੇ ਆ ਕੇ ਸਾਡੇ ਟਰੈਕਟਰ ਭੰਨ ਕੇ ਗਏ ਆ, ਟਰੈਕਟਰਾਂ ਵਿੱਚ ਖੰਡ ਪਾ ਕੇ ਗਏ ਆ। ਕੀ ਗੱਲ, ਪੰਜਾਬ ਦਾ ਕੋਈ ਵਲੀ ਵਾਰਸ ਹੈ ਨਹੀਂ? ਪਹਿਲੀ ਗੱਲ ਤਾਂ ਸਾਡੇ ਬਾਰਡਰ ਸੀਲ ਹੀ ਨਹੀਂ ਹੋਣੇ ਚਾਹੀਦੇ, ਅਸੀਂ ਇਸ ਦੇਸ਼ ਦਾ ਹਿੱਸਾ ਹੈ ਨਹੀਂ।
ਦਿੱਲੀ ਸਾਡੀ ਰਾਜਧਾਨੀ ਹੈ, ਕਿਵੇਂ ਰੋਕ ਸਕਦੇ ਸਾਨੂੰ ਜਾਣ ਤੋਂ? ਹਰ ਵੇਲੇ ਪੰਜਾਬ ਨਾਲ ਮਤਰੇਈ ਮਾਂ ਦਾ ਸਲੂਕ ਕਰਦੇ ਆ। ਕਦੇ ਵੀ ਮਤਲਬ ਇਹਨਾਂ ਨੇ ਪੰਜਾਬ ਦੇ ਬਣਦੇ ਹੱਕ ਨਹੀਂ ਦਿੱਤੇ। ਪੰਜਾਬ ਦੇ ਵਿੱਚ ਡੈਮ ਹੈ, ਸਾਰੇ ਇੰਡੀਆ 'ਚ ਡੈਮ ਹੈ, ਉਹ ਡੈਮਾਂ ਦਾ ਪ੍ਰਬੰਧ ਉਹਨਾਂ ਉੱਥੋਂ ਦੀਆਂ ਸਟੇਟ ਗੌਰਮੈਂਟ ਕੋਲ ਹੁੰਦਾ। ਇਕੱਲੇ ਪੰਜਾਬ ਨਾਲ ਮਤਰੇਈ ਮਾਂ ਦਾ ਸਲੂਕ, ਸਾਡੇ ਡੈਮਾਂ ਦਾ ਪ੍ਰਬੰਧ ਕੇਂਦਰ ਦੇ ਹੱਥ 'ਚ ਹੈ, ਜੋ ਕਿ ਮਤਰੇਈ ਮਾਂ ਦਾ ਸਲੂਕ ਹੈ। ਪੰਜਾਬ ਨਾਲ ਬਹੁਤ ਵੱਡਾ ਧੋਖਾ ਹੈ। ਸਾਡੇ ਪੰਜਾਬ ਦਾ ਪਾਣੀ ਧੱਕੇ ਨਾਲ ਖੋਹ ਕੇ ਹਰਿਆਣੇ ਨੂੰ, ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਸਾਡੇ ਕੋਲ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਹੈ, ਜਿਹਦੇ ਵਿੱਚ ਕੈਂਸਰ ਹੈ। ਹੁਣ ਤੋਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦੀ ਹਾਂ, ਪਿਛਲੇ ਦਿਨੀ ਭਗਵੰਤ ਮਾਨ ਨੇ ਨਹਿਰੀ ਪਟਵਾਰੀਆਂ ਨੂੰ ਕਿਹਾ ਕਿ ਲਿਖ ਕੇ ਦਿਓ, ਸਾਡੇ ਪੰਜਾਬ ਕੋਲ ਪਾਣੀ ਬਹੁਤ ਹੈ। ਉਹਨਾਂ ਦੀ ਜ਼ਮੀਰ ਜਾਗਦੀ ਸੀ, ਉਹਨਾਂ ਨੇ ਲਿਖ ਕੇ ਨਹੀਂ ਦਿੱਤਾ। ਹੁਣ ਕੱਲ੍ਹ ਇੱਕ ਮੈਂ ਵੇਖਿਆ ਫੇਸਬੁੱਕ 'ਚ, ਫਤਿਹਗੜ੍ਹ ਸਾਹਿਬ ਦਾ ਇੱਕ ਪਿੰਡ ਪਾਣੀ ਤੋਂ ਖਤਮ ਹੋ ਗਿਆ। ਪਹਿਲਾਂ ਰੋਪੜ ਜ਼ਿਲ੍ਹੇ ਦੇ ਦੋ ਪਿੰਡਾਂ 'ਚ ਪਾਣੀ ਖਤਮ ਹੋ ਗਿਆ ਸੀ। ਸਾਡੇ ਨਾਲ ਹਰ ਵੇਰੀ ਧੱਕਾ ਹੁੰਦਾ। ਰਾਈਪੇਰੀਅਨ ਲਾ ਹੈ ਆਲ ਵਰਲਡ ਦਾ, ਜਿਹਦੇ ਵਿੱਚ ਕੀ ਹੈ, ਸਪਸ਼ਟ ਤੌਰ 'ਤੇ ਲਿਖਿਆ, ਜਿੱਥੋਂ ਦੀ ਕੋਈ ਨਦੀ ਵਗਦੀ ਹੈ, ਦਰਿਆ ਵਗਦਾ ਹੈ, ਜਿੱਥੇ ਉਹ ਮਾਰ ਕਰਦਾ, ਉਹਦੇ ਸਰੋਤਾਂ ਦੇ ਉੱਥੋਂ ਦੇ ਲੋਕਾਂ ਦਾ ਹੱਕ ਹੈ। ਇਕੱਲੇ ਪੰਜਾਬ ਨਾਲ ਮਤਰੇਈ ਮਾਂ ਦਾ ਸਲੂਕ, ਧੱਕੇ ਨਾਲ ਸਾਡਾ ਪੰਜਾਬ ਦਾ ਪਾਣੀ ਖੋਹ ਕੇ ਹੋਰ ਸਟੇਟਾਂ ਨੂੰ ਦਿੱਤਾ ਜਾ ਰਿਹਾ। ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਹੁੰਦਾ। ਅਸੀਂ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਹਾਂ, ਜਿਹਦੇ ਵਿੱਚ ਕੈਂਸਰ ਦੇ ਤੱਤ ਹੈ।
ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਜਿਹੜਾ ਸੀਐਮ ਭਗਵੰਤ ਮਾਨ ਆ, ਉਹ ਵੀ ਉਹਨਾਂ ਦੇ ਨਾਲ ਰਲਿਆ ਹੋਇਆ? ਉਹ ਤਾਂ ਕਹਿੰਦਾ ਕਿ ਮੈਂ ਹੈ ਹੀ ਪੰਜਾਬ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਪੁੱਤ ਹਾਂ। ਕਹਿੰਦਾ ਕਿ ਟਾਈਲਾਂ ਉੱਪਰ ਪਾਣੀ ਚੜਾ ਦਿੱਤਾ ਤੇ ਕਿਸਾਨ ਆ ਜਿਹੜੇ ਕਹਿੰਦਾ ਖੁਸ਼ ਆ ਨਜ਼ਰ ਆ ਰਹੇ।
ਫਿਰ ਉਹ ਨਹਿਰੀ ਪਟਵਾਰੀ ਕਿਉਂ ਫੇਸਬੁੱਕ 'ਤੇ ਰੋ ਰਹੇ ਆ? ਉਹ ਮੇਰਾ ਹੀ ਨਹੀਂ ਹੈਗੀ, ਸੋਸ਼ਲ ਮੀਡੀਆ 'ਤੇ ਦੇਖਿਆ ਮੈਂ, ਕੋਈ ਨਹਿਰੀ ਪਟਵਾਰੀਆਂ ਨੂੰ ਨਹੀਂ ਮਿਲੀ ਜਾ ਕੇ। ਹਾਂ, ਪਿਛਲੇ ਦਿਨੀ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੰਪੇਨ ਚਲਾਉਣ ਗਈ ਸੀ, ਉੱਥੇ ਮੈਂ ਹਰ ਸਟੇਜ 'ਤੇ ਦੱਸਿਆ ਕਿ ਸਾਡੇ ਪੰਜਾਬ ਦੇ ਨਹਿਰੀ ਪਟਵਾਰੀਆਂ ਦੀ ਜ਼ਮੀਰ ਨਹੀਂ ਮਰੀ, ਉਹ ਹੜਤਾਲ 'ਤੇ ਚਲੇ ਗਈ। ਤੁਸੀਂ ਇਹ ਨਾ ਨਾ ਕਹੋ ਵੀ ਉਹਦਾ ਕਹਿਣ ਨੂੰ ਤਾਂ ਮੈਂ ਕਹਿ ਦੂੰਗੀ ਵੀ ਮੈਂ ਬਹੁਤ ਕੁਛ ਕਰ ਦੂੰਗੀ, ਕਰਨੀ ਤੇ ਕਹਿਣੀ 'ਚ ਬੜਾ ਫਰਕ ਹੁੰਦਾ। ਇਹ ਤਾਂ ਜ਼ੀਰੋ ਤੇਰਾਂ ਵੀ ਕਹਿੰਦਾ ਸੀ ਉਹ ਹੋ ਗਈਆਂ। ਇਹ ਹਰ ਗੱਲ 'ਚ ਝੂਠ ਮਾਰਦਾ। ਇਹ ਤਾਂ ਕਹਿੰਦਾ ਸੀ ਘਰ ਘਰ ਨੌਕਰੀ ਦੇਊਂਗਾ, ਪੱਚੀ ਸੌ ਕਿਸ ਮਤਲਬ ਬਜ਼ੁਰਗਾਂ ਨੂੰ ਦੇਊਂਗਾ, ਬੀਬੀਆਂ ਨੂੰ ਹਜ਼ਾਰ ਰੁਪਈਆ ਦੇਊਂਗਾ, ਸੋਲਾਂ ਹਜ਼ਾਰ ਪਤਾ ਨਹੀਂ ਕੀ ਕਹਿੰਦਾ ਸੀ ਮੈਡੀਕਲ ਕਾਲਜ ਬਣਾਊ ਸੋਲਾਂ। ਇਹ ਤਾਂ ਗੱਪ ਮਾਰਨ ਗਿੱਝਿਆ। ਤੇ ਤੀਹ ਪਰਸੈਂਟ ਜੇ ਟੇਲਾਂ 'ਤੇ ਪਾਣੀ ਚੜ੍ਹ ਗਿਆ, ਉਹਨੂੰ ਸੌ ਪਰਸੈਂਟ ਨਹੀਂ ਕਹਿ ਸਕਦੇ। ਇਹ ਤਾਂ ਧੱਕੇ ਨਾਲ ਪੰਜਾਬ ਦਾ ਪਾਣੀ ਖੋਹਣ ਦੀ ਸਾਜ਼ਿਸ਼ ਹੈ ਇਹਦੀ, ਤਾਂ ਇਹ ਕਹਿੰਦਾ ਸੌ ਪਰਸੈਂਟ ਪਾਣੀ ਹੈ। ਤੇ ਨਹਿਰੀ ਪਟਵਾਰੀ ਕੋਈ ਮੇਰੇ ਕਹੇ ਤੇ ਬੋਲਣਗੇ ਜਾਂ ਤੁਹਾਡੇ ਕਹੇ ਤੇ ਬੋਲਣਗੇ? ਸੱਚ ਤੇ ਬੋਲਣਗੇ। ਨਹਿਰੀ ਪਟਵਾਰੀ ਸਾਰੀ ਫੇਸਬੁੱਕ ਭਰੀ ਪਈ ਆ, ਉਹ ਨਾ ਮੇਰੇ ਕਹੇ ਤੋਂ ਬੋਲਣਗੇ ਨਾ ਤੁਹਾਡੇ ਕਹੇ ਤੋਂ, ਉਹਨਾਂ ਨੇ ਸੱਚ ਬੋਲਣਾ। ਉਹ ਪੰਜਾਬ ਦੇ ਬੱਚੇ ਹੈ, ਉਹ ਪੰਜਾਬ ਨੂੰ ਮਰਿਆ ਹੋਇਆ ਇੰਜ ਦੁਖੀ ਹੋਇਆ ਬਰਦਾਸ਼ਤ ਨਹੀਂ ਕਰ ਸਕਦੇ। ਅੱਜ ਸਾਡੇ ਹਰ ਕਿਸਾਨ ਦੇ ਸਿਰ 'ਤੇ ਕਰਜ਼ਾ ਹੈ, ਚਾਹੇ ਉਹ ਲਿਮਟਾਂ ਦੇ ਰੂਪ 'ਚ ਹੈ, ਅਤੇ ਸਾਡੇ 'ਤੇ ਰੋਜ਼ ਕਰਜ਼ਿਆਂ ਦੀ ਪੰਡ ਵਧਾਈ ਜਾਂਦਾ। ਸਾਡਾ ਜਹਾਜ਼ ਇਹ ਕੇਜਰੀਵਾਲ ਦੇ ਮਗਰ ਤੋਰੀ ਫਿਰਦਾ। ਅਤੇ ਜਦੋਂ ਪਝੱਤਰ ਸਾਲਾਂ 'ਚ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਸਾਡੇ ਪੰਜਾਬ ਦੇ ਸਿਰ 'ਤੇ ਪਝੱਤਰ ਸਾਲਾਂ 'ਚ, ਇਹਨੇ ਦੋ ਸਾਲਾਂ 'ਚ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ। ਇਹ ਕਿੱਧਰੋਂ ਦਾ ਪੰਜਾਬ ਦਾ ਹਿਤੈਸ਼ੀ ਹੈ? ਜੇ ਪੰਜਾਬ ਦਾ ਹਿਤੈਸ਼ੀ ਹੋਵੇ ਤਾਂ ਕਹਿੰਦਾ ਸੀ ਮੁਰਗੀ ਮਰੀ ਦੇ ਪੈਸੇ ਦੇਊਂ, ਜਦੋਂ ਹੜ੍ਹ ਆਏ ਤੇ ਦਿੱਤੇ ਨੇ। ਸਾਡੇ ਕਿਸਾਨਾਂ ਦੀ ਮਦਦ ਕੀਤੀ ਰਵੀ ਸਿੰਘ ਖਾਲਸਾ ਏਡ, ਲੱਖਾ ਸਿਧਾਣਾ ਤੇ ਭਾਨਾ ਸਿੱਧੂ ਵਰਗੇ ਨੌਜਵਾਨਾਂ ਨੇ, ਜਿਨ੍ਹਾਂ ਨੇ ਖੇਤ ਪੱਧਰ ਕੀਤੇ। ਜਿੱਧਰ ਏਰੀਆ 'ਚ ਹੜ੍ਹ ਆਇਆ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਹੜ੍ਹਾਂ ਦੀ ਬਰਬਾਦੀ ਕੀ ਹੈ। ਸੱਤ ਸੱਤ ਫੁੱਟ ਉੱਚੇ ਰੇਤ ਦੇ ਟੀਲੇ ਲੱਗ ਗਏ, ਡੂੰਘੇ ਟੋਏ ਪੈ ਗਏ, ਕਰੋੜਾਂ ਰੁਪਈਆਂ ਦਾ ਡੀਜ਼ਲ ਭੇਜਿਆ ਰਵੀ ਸਿੰਘ ਖਾਲਸਾ ਏਡ ਵਾਲਿਆਂ ਨੇ। ਇਹ ਸਿਰਫ ਗੱਲਾਂ ਕਰਨ ਜਾਣਦਾ, ਕੋਈ ਇਹ ਪੰਜਾਬ ਦਾ ਹਿਤੈਸ਼ੀ ਨਹੀਂ। ਜੇ ਪੰਜਾਬ ਦਾ ਹਿਤੈਸ਼ੀ ਹੁੰਦਾ ਤੇ ਜਿਹੜੇ ਨੇ ਰਾਜ ਸਭਾ ਮੈਂਬਰ ਚੁਣੇ, ਉਹ ਪੰਜਾਬ ਤੋਂ ਬਾਹਰ ਦੇ ਬੰਦੇ ਚੁਣੇ, ਗੈਰ ਪੰਜਾਬੀ, ਜਿਹੜੇ ਸਾਡਾ ਇੰਨੇ ਹੜ੍ਹ ਆਏ, ਸਾਡੇ ਲਈ ਇੱਕ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ। ਕੋਈ ਸੈਂਟਰ ਕੋਲੇ ਗੁਹਾਰ ਲਗਾਉਂਦੇ ਵੀ ਪੰਜਾਬ ਨੂੰ ਕੰਪਨਸੇਸ਼ਨ ਦਿਓ। ਇਹ ਕਦੇ ਵੀ ਪੰਜਾਬ ਦਾ ਮਿੱਤਰ ਨਾ ਸੀ ਤੇ ਨਾ ਹੈਗਾ। ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਜਪਾ ਹੈ ਤੇ ਚਾਹੇ ਉਹ ਕੇਜਰੀਵਾਲ ਹੈ, ਇਹ ਕਦੇ ਵੀ ਪੰਜਾਬ ਦੀਆਂ ਹਿਤੈਸ਼ੀ ਨਹੀਂ ਹੋ ਸਕਦੇ। ਇਹਨਾਂ ਨੇ ਦੂਜਾ ਸਟੇਟਾਂ ਤੋਂ ਵੀ ਮਤਲਬ ਵੋਟਾਂ ਲੈਣੀਆਂ ਤੇ ਉਹਨਾਂ ਨੂੰ ਇਹ ਕਹਿੰਦੇ ਵੀ ਪਾਣੀ ਦਿਓ। ਜੋ ਸਾਡੇ ਕੋਲ ਪਾਣੀ ਹੈ ਹੀ ਨਹੀਂ ਤਾਂ ਦੇਈਏ ਕਿਵੇਂ? ਆਪ ਅਸੀਂ ਭੁੱਖ ਮਰੀਏ ਤੇ ਦੂਜਿਆਂ ਦਾ ਅਸੀਂ ਕਿਵੇਂ ਦੇ ਸਕਦੇ ਹਾਂ? ਸਾਡੇ ਪੰਜਾਬ ਕੋਲ ਪਾਣੀ ਹੈ ਨਹੀਂ। ਫਤਿਹਗੜ੍ਹ ਸਾਹਿਬ ਦਾ ਵੀ ਇੱਕ ਪਿੰਡ 'ਚ ਪਾਣੀ ਖਤਮ ਹੋ ਗਿਆ ਤੇ ਰੋਪੜ ਜ਼ਿਲ੍ਹੇ ਦੇ ਦੋ ਪਿੰਡਾਂ 'ਚ ਪਹਿਲਾਂ ਪਾਣੀ ਹੈ ਨਹੀਂ।